ਤੁਸੀਂ ਕਹਿਣਾ ਜੀ।
ਕਿੰਨੇ ਦੀ ਹੈ ਯਾਰ? ਹਾਂ ਨਾ ਕਹਿ।
ਤੁਸੀਂ ਕਹੋ।
ਮੈਂ ਕੋਈ ਪੱਕੀ ਮੈਨੂੰ ਯਾਰ।
ਮੈਨੂੰ ਵੀਰੇ ਤੂੰ ਵੀ ਕਹੇਗਾ।
ਗ੍ਰਾਮ ਕਿੰਨੇ ਦੀ ਲੈ ਲਈ ਯਾਰ?
ਸੌ ਪੜਦਾ ਹੁੰਦਾ ਜੀ ਉਹਦਾ। ਤੂੰ ਦੱਸੋ ਤੇ ਤੈਨੂੰ ਅਸੀਂ ਦੇਣੀ ਆ ਕਿਸੇ ਨੂੰ ਬਾਈ।
ਰਾਮਪੁਰੇ ਪਹੁੰਚੇ ਹੋਏ ਹਾਂ, ਜਿਹੜੀ ਇੱਕ ਤਰੀਕ ਨੂੰ ਮੰਡੀ ਲੱਗਦੀ ਆ। ਅੱਜ ਦਸਵੇਂ ਮਹੀਨੇ ਦੀ ਇੱਕ ਤਰੀਕ ਆ ਤੇ ਤੁਸੀਂ ਮੰਡੀ ਦਾ ਹਾਲ ਦੇਖ ਲਓ ਵੀ ਇੰਨਾ ਜ਼ਿਆਦਾ ਜਿਹੜਾ ਪਸ਼ੂ ਉਤਰਿਆ ਆ ਮੰਡੀ ਤੇ, ਮੰਨ ਲਓ ਰਿਕਾਰਡ ਹੀ ਤੋੜਤਾ। ਸਵੇਰ ਦਾ ਟਾਈਮ ਹਜੇ ਸੱਤ ਕੁ ਵਜੇ ਨਹੀਂ ਹੈਗੇ ਤੇ ਤੁਸੀਂ ਪਸ਼ੂ ਖਾਨਾ ਦੇਖੋ ਹਨਾ, ਮੰਡੀ ਦਾ ਕੀ ਮਾਹੌਲ ਆ ਵੀ ਕਿੰਨੀ ਭਰੀ ਆ। ਤੇ ਆਜੋ ਫਿਰ ਪੂਰੀ ਜਾਣਕਾਰੀ ਲੈ ਕੇ ਦਿੰਦੇ ਅੱਜ ਦੇ ਕੀ ਰੇਟ ਰਹਿੰਦੇ ਨੇ, ਤੇ ਵੀਡੀਓ ਨੂੰ ਦੇਖ ਕੇ ਸ਼ੇਅਰ ਜ਼ਰੂਰ ਕਰ ਦਿਓ। ਆਜੋ ਮੰਡੀ 'ਚ ਮਾਰਦੇ ਗੇੜਾ। ਚਲੋ ਬਾਈ ਕੋਲੇ ਨਾ ਦੋ ਨਾਗ ਨੇ ਸਾਈਡ ਜੀ ਤੇ ਲਈ ਖੜਾ ਸੀ, ਤੇ ਬਾਕੀ ਬਾਈ ਕੋਲੇ ਸੂਣ ਵਾਲੇ ਬਾਈ ਕਿ ਸੂਈਆਂ ਹੋਈਆਂ?
ਇਹ ਇੱਕ ਸੂਈ ਆ ਜੀ, ਇੱਕ ਸੂਣ ਵਾਲੀ।
ਇੱਕ ਸੂਈ ਹੋਈ ਹੈ, ਇੱਕ ਸੂਣ ਵਾਲੀ ਆ। ਤੇ ਬਾਈ ਵਪਾਰ ਦਾ ਕੰਮ ਪੁਰਾਣਾ?
ਹਾਂਜੀ। ਹਾਂਜੀ।
ਕਿੰਨੇ ਕੁ ਸਾਲ ਹੋ ਗਏ?
ਵੀਹ ਸਾਲ ਤੋਂ ਬਾਹਰ ਹੀ ਹੈ ਜੀ।
ਵੀਹ ਸਾਲ ਤੋਂ ਬਾਹਰ ਆ। ਇੱਕ ਵਾਰੀ ਨਾਮ ਦੱਸ ਬਾਈ ਕੀ ਆ?
ਨਾਮ ਊਂ ਤਾਂ ਜਗਰੂਪ ਆ ਜੀ ਪੱਕਾ ਨਾਂ।
ਹੂੰ।
ਯੂਪੀ ਦੇ ਨਾਮ ਤੋਂ ਸਭ ਹੀ ਜਾ- ਜਾਣਦੇ ਆ ਜੀ।
ਯੂਪੀ ਤੋਂ ਉਧਰੋਂ ਆਏ ਹੋ?
ਨਹੀਂ ਨਹੀਂ, ਗਿੱਲ ਪੱਤੀ ਪਿੰਡ ਆ ਜੀ।
ਅੱਛਾ, ਉਹ ਕਹਿੰਦੇ ਆ।
ਇਹ ਯੂਪੀ ਨਾਲ।
ਬਾਈ ਦਾ ਨਾਂ ਜਗਰੂਪ ਆ, ਕਹਿੰਦਾ ਯੂਪੀ ਦੇ ਨਾਂ ਤੋਂ ਜਾਣਦੇ ਆ। ਠੀਕ ਆ, ਕਈ ਵਾਰ ਕੋਈ ਹਨਾ ਨਾਂ ਹੁੰਦਾ ਜਿਵੇਂ ਦੋ ਨਾਂ ਧਰ ਲੈਂਦੇ ਆ।
ਹਾਂ।
ਠੀਕ ਆ, ਹੁਣ ਮੈਂ ਯੂਪੀ ਕਹਾਂ ਜਗਰੂਪ ਕਹਾਂ?
ਜੋ ਮਰਜ਼ੀ ਕਰੇ।
ਜਗਰੂਪ ਹੀ ਕਹਿਣੇ ਆਪਾਂ, ਯੂਪੀ ਨਾਲ ਪੜਿਆ ਲੈ। ਬਾਈ ਜਗਰੂਪ, ਜੇ ਆਪਾਂ ਗੱਲ ਕਰ ਲਈਏ, ਪਿੰਡ ਆਪਣਾ ਕਿਹੜਾ ਆਂਦਾ?
ਪਿੰਡ ਗਿੱਲ ਪੱਤੀ ਆ ਜੀ।
ਗਿੱਲ ਪੱਤੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਬਠਿੰਡੇ ਤੋਂ ਸੱਤ ਕਿਲੋਮੀਟਰ ਆ ਜੀ।
ਗੋਨੇ ਵਾਲਾ ਰੋਡ ਤੇ।
ਹਾਂਜੀ, ਗੋਨੇ ਵਾਲੇ ਰੋਡ ਤੇ।
ਠੀਕ ਹੈ, ਬਠਿੰਡੇ ਤੋਂ ਸੱਤ ਕਿਲੋਮੀਟਰ ਆ ਮਿੱਤਰੋ, ਗੋਨੇ ਵਾਲਾ ਰੋਡ ਤੇ ਗਿੱਲ ਪੱਤੀ।
ਹਾਂਜੀ।
ਠੀਕ ਹੈ ਜਗਰੂਪ ਬਾਈ, ਇੱਕ ਨੰਬਰ ਵਾਲੀ ਮੱਝ ਦੀ ਗੱਲ ਕਰ ਲਈ, ਪਹਿਲਾਂ ਨੰਬਰ ਬੋਲ ਸੱਚ।
ਨੰਬਰ ਹੈਗਾ ਜੀ ਬਿਆਸੀ ਛੇ ਸੌ ਚੁਤਾਲੀ ਜੀ ਤੇਤੀ ਚਾਰ ਸੌ ਅੱਸੀ।
ਲੈ ਮਿੱਤਰੋ, ਇਹ ਬਾਈ ਦਾ ਨੰਬਰ ਆ, ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਸੰਪਰਕ ਕਰਕੇ ਵੀ ਲੈ ਸਕਦਾ, ਆਉਣਾ ਹੋਇਆ ਜਾਂ ਕੋਈ ਰੇਟ ਪੁੱਛਣਾ ਤਾਂ ਆ ਸਕਦਾ। ਤੇ ਜਗਰੂਪ ਜੇ ਗ- ਗੱਲ ਕਰ ਲਈ ਇੱਕ ਨੰਬਰ ਵਾਲੀ ਤੇ, ਇਹ ਸੂਈ ਹੋਈ ਹੈ ਕਿ ਸੂਣ ਵਾਲੀ ਹੈ?
ਇਹ ਗੱਭਣਾ ਵੀਰੇ।
ਗੱਭਣਾ।
ਹਾਂਜੀ।
ਕਿੰਨਾ ਕੁ ਟਾਈਮ ਲੈਂਦੀ ਹੈ?
ਹਜੇ ਇੱਕ ਹਫਤਾ ਲੈ ਜੂ ਜੀ।
ਇੱਕ ਹਫ਼ਤੇ ਦੀ ਕੱਚੀ ਆ।
ਹਾਂਜੀ।
ਠੀਕ ਆ, ਤੇ ਦੁੱਧ ਦੀ ਰਿਪੋਰਟ ਪਿਛਲੀ ਵਾਰ ਕਿੰਨੀ ਕੁ ਸੀ?
ਪਹਿਲੇ ਸੂਏ ਚੌਦਾਂ ਕਿਲੋ ਦਿੱਤਾ ਜੀ, ਮੇਰੇ ਪਿੰਡ ਦੀ ਮੱਝ ਆ।
ਹੂੰ।
ਐਸੀ ਸੋਲਾਂ ਸਤਾਰਾਂ ਕਿਲੋ ਦੁੱਧ।
ਤਸੱਲੀ ਤੇ ਖਰੀਦੀ ਹੋਈ ਆ?
ਹਾਂ ਜਮਾਂ ਜੀ, ਆਪਾਂ ਜਿਆਦੇ ਮਾਲ ਤਸੱਲੀ ਤੇ ਹੀ ਲੈਣੇ ਆ ਜੀ।
ਹੂੰ। ਮਿੱਤਰੋ ਤਸੱਲੀ ਤੇ ਖਰੀਦੀ ਹੋਈ ਆ, ਪਿੰਡ ਦੀ ਮੱਝ ਹੈਗੀ, ਚੌਦਾਂ ਕਿਲੋ
ਪਹਿਲੇ ਸੂਏ ਦਿੱਤਾ ਜੀ।
ਦਿੱਤਾ, ਹੁਣ ਦੂਜੇ ਸੂਏ ਸੂ?
ਸੋਲਾਂ ਸਤਾਰਾਂ ਕਿਲੋ ਦੇ ਓਟ ਤੇ ਮੈਂ ਲੈ ਜਾਵਾਂਗਾ।
ਹੁਣ ਦੂਜੇ ਸੂਏ ਸੂ?
ਹਾਂ, ਦੂਜਾ ਸੂਆ।
ਠੀਕ ਆ, ਦੂਜੇ ਸੂਏ ਸੂਣੀ ਆ, ਸੋਲਾਂ ਕਿਲੋ ਦੀ ਓਟ ਤੇ ਬਾਈ ਕਹਿੰਦਾ ਮੈਂ ਦੇ ਦਿਆਂਗੇ।
ਹਾਂ, ਹਾਂਜੀ।
ਜੇ ਨਾ ਦਿੱਤਾ ਬਾਈ ਕਈ ਵਾਰ ਅਗਲਾ ਕਹਿੰਦਾ
ਵਾਪਸ ਭੇਜ ਦੇ ਆਦੇ ਪੈਸੇ ਖਾਤੇ 'ਚ ਪਵਾ ਲੈਣਾ।
ਠੀਕ ਆ, ਬਾਈ ਕਹਿੰਦਾ ਗਾਰੰਟੀ ਦੇ ਦਿਆਂਗੇ, ਵਾਪਸ ਕਰ ਦਿਓ ਜੇ ਸੋਲਾਂ ਕਿਲੋ ਨਾ ਦਿੱਤਾ।
ਹਾਂਜੀ।
ਠੀਕ ਆ, ਪੈਸੇ ਲੈ ਜਾਓ ਉਰੇ ਵਾਪਸ। ਇਹ ਮੰਨ ਲਓ ਵੀ ਵੀਡੀਓ ਜਰੀਏ ਬਾਈ ਕਹਿ ਰਿਹਾ, ਬਹੁਤ ਵੱਡੀ ਗੱਲ ਹੋ ਜਾਂਦੀ ਹੈ ਮੱਝ ਵਾਪਸ ਕਰਾਉਣੀ ਹਨਾ।
ਹਾਂਜੀ।
ਇੱਕ ਮਿੰਟ ਖੜ ਜਾ, ਆਪਾਂ ਤੋੜ ਕੇ ਵੀ ਦਿਖਾ ਕੇ ਦਿਖਾਉਣੇ ਤੁਹਾਨੂੰ।
ਬੂਟੇ ਤੋਰੀ।
ਤੇ ਥੋੜਾ ਜਿਹਾ ਜਿਵੇਂ ਕਹਿੰਦੇ ਆ, ਥਾਂ ਦੀ ਜਾਇ ਤੰਗੀ ਹੋ ਜਾਂਦੀ, ਤੋਰ ਲੱਭੇ ਇੱਧਰ ਹੀ ਲੈ ਜਾ, ਇੱਧਰ ਨੂੰ ਵਾਲਾ ਕਿਹੜਾ।
ਆਹ ਇਹਨੂੰ।
ਖੜ ਜਾ, ਗੱਡੀ ਲੰਘ ਜਾਂਦੇ, ਇੱਕ ਮਿੰਟ ਇੱਕ ਮਿੰਟ ਗੱਡੀ ਲੰਘਾ ਲੈ। ਤੇ ਤੋੜ ਕੇ ਦਿਖਾਉਣੇ ਤੁਹਾਨੂੰ, ਤੋਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਦੂਜੇ ਸੂਏ ਜਿਹੜੇ ਝੋਟੀ ਨੇ ਸੂਣਾ।
क्या आप अपने पशुपालन की नींव मजबूत करना चाहते हैं या अपने पशुओं से अधिक लाभ प्राप्त करना चाहते हैं? आपके डेयरी फार्म के बच्चे जितना जल्दी बड़े होकर तैयार होंगे, आपका पशुपालन भी उतना ही मजबूत होगा। आज से ही छोटे बच्चों को राइट काफ पिलाएं।
राइट काफ बच्चों को बीमारियों से बचाता है और उनका वजन और हाइट को बढ़ाता है। राइट काफ पिलाने का तरीका, छह महीने के बच्चे को बीस एम एल, एक साल के बच्चे को पच्चीस एम एल और दो साल के बच्चे को तीस एम एल दे सकते हैं।
पशुपालन की नींव राइट काफ।
ਤੇ ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰ ਲਈਏ ਤਾਂ ਲੇਵੇ ਲੂਵੇ ਦੀ ਵਧੀਆ ਢਾਂਚਾ ਤਿਆਰ ਕਰਦੀ ਆਉਂਦੀ ਆ। ਤੇ ਕਿੰਨੇ ਕੁ ਦਿਨ ਲੈ ਜੂ ਬਾਈ ਜਗਰੂਪ?
ਇੱਕ ਹਫ਼ਤਾ ਲੈ ਜੂ ਜੀ ਇਹ।
ਇੱਕ ਹਫ਼ਤਾ ਵੱਧ ਵੀ ਲੈ ਸਕਦੀ ਹੈ ਨਾ?
ਹਾਂ ਜੀ, ਆ ਮੰਡੀ ਕਰਕੇ ਤਾਂ ਬੇਸ਼ੱਕ ਦੀ ਕੋਈ ਹਿੱਲ ਚੱਲ ਕਰਕੇ ਸੂਪੇ ਉਹ ਗੱਲ।
ਇੱਕ ਹਫ਼ਤਾ ਬਾਈ ਕਹਿੰਦਾ, ਕਈ ਵਾਰ ਹਾਂ ਮੰਨ ਲਾ ਕਈ ਵਾਰ ਗੱਡੀ ਚੜ੍ਹਨਾ ਇੱਕ ਦੋ ਦਿਨ ਪਹਿਲਾਂ ਸੂ ਪੈਂਦਾ ਪਸ਼ੂ ਹਨਾ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ,
ਤੇ ਬਾਕੀ ਦੂਜੇ ਸੂਏ ਮਿੱਤਰੋ ਸੂ ਕੇ ਵਧੀਆ ਦੁੱਧ ਕੱਢੂਗੀ, ਸੋਲਾਂ ਕਿਲੋ ਦੀ ਬਾਈ ਗਾਰੰਟੀ ਦਿੰਦਾ।
ਹਾਂਜੀ
ਬੰਨ ਦੇ ਬਾਈ, ਜੇ ਸੋਲਾਂ ਕਿਲੋ ਬਾਈ ਕਹਿੰਦਾ ਨਾ ਦਿੱਤਾ ਤਾਂ ਵਾਪਸ ਆ ਜੇ, ਕੋਈ ਚੱਕਰ ਨਹੀਂ।
ਹਾਂਜੀ।
ਠੀਕ ਆ, ਤਸੱਲੀ ਤੁਸੀਂ ਕਰ ਲਓ, ਪੂਰਾ ਜਾਂਚ ਪਰਖ ਕੇ ਜਿਹੜਾ ਝੋਟੀ ਖਰੀਦ ਸਕਦੇ ਹੋ। ਤੇ ਥਣਾ ਥੁਣਾ ਸਾਈਜ਼ ਬਹੁਤ ਸੋਹਣਾ ਤੇ ਕੱਦ ਵੱਡ ਵੀ ਝੋਟੀ ਚੰਗਾ। ਤੇ ਜੂ ਜਗਰੂਪ ਬਾਈ ਰੇਟ ਦੀ ਗੱਲ ਹੈ ਜੀ।
ਮੁੱਲ ਤਾਂ ਜੀ ਇੱਕ ਸੱਤਰ ਆ ਜੀ, ਇੱਕ ਪਚਵੰਜਾ ਦੀ ਦੇਵਾਂਗੇ ਜੀ।
ਹੂੰ ਐਂਡਾ ਜਮੀ ਹਾਂ ਨਾ, ਜਮੀ ਹਾਂ ਨਾ ਬਾਈ ਕਹਿੰਦਾ ਇੱਕ ਪਚਵੰਜਾ ਦੇ ਦਿਆਂਗੇ ਤੇ ਮੁੱਲ ਇੱਕ ਲੱਖ ਸੱਤਰ ਹਜ਼ਾਰ ਹੈਗੀ ਹੈਗਾ।
ਹਾਂਜੀ, ਜਮਾਂ ਹਾਂ ਨਾ ਜੀ। ਹਾਂ ਹਾਂਜੀ,
ਤੇ ਬਾਈ ਗੁਰੂ ਮਾਨਤਾਨ ਦਾ ਮਾੜਾ ਮੋਟਾ ਦੇਖੋ ਵਾਲਾ ਭਾਲ ਦਾ
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ, ਆਪਾਂ ਕੋਈ ਹੋਰ ਕਰ ਦਾਂਗੇ ਦੋ ਚਾਰ ਹਜ਼ਾਰ ਦਾ।
ਕਰ ਦਿਆਂਗੇ। ਠੀਕ ਆ, ਵੀ ਚੱਲ ਆਪਾਂ ਆੜਾਂ ਦੀ ਲੱਦੀ ਆ।
ਹਾਂ ਹਾਂ ਹਾਂ
ਲੈ ਬਾਈ ਕਹਿੰਦਾ ਵੀਡੀਓ ਦੇਖ ਕੇ ਆਊ, ਉਹਨੂੰ ਹੋਰ ਕਰ ਦਿਆਂਗੇ ਹਜ਼ਾਰ ਦੋ ਹਜ਼ਾਰ, ਪਰ ਇੱਕ ਪਚਵੰਜਾ ਅਖੀਰ ਦਾ ਰੇਟ ਹੈਗਾ।
ਹਾਂ।
ਤੇ ਦੂਜੇ ਸੂਏ ਝੋਟੀ ਨੇ ਸੂਣਾ ਤੇ ਨਾਲ ਹੀ ਦੋ ਨੰਬਰ ਵਾਲੀ ਝੋਟੀ ਉਹ ਵੀ ਆਪਾਂ ਤੁਹਾਨੂੰ ਦਿਖਾ ਦਈਏ, ਇਹ ਵੀ ਤੋਰ ਲਾ ਬਾਈ।
ਬੂਟੇ ਤੋਰੇ ਉਹ ਵੀ,
ਤੇ ਉਹਦੇ ਬਾਈ ਜਗਰੂਪ ਕੀ ਡਿਟੇਲ ਆ, ਕਿੰਨੇ ਸੂਏ ਆ?
ਉਹ ਵੀ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ,
ਤੇ ਕਹਿ ਦਿਨ ਹੋ ਗਏ ਸੂਏ ਨੂੰ?
ਉਹਨੂੰ ਸੂਈ ਨੂੰ ਵੀਹ ਦਿਨ ਹੋ ਗਏ ਜੀ।
ਹੂੰ
ਦੁੱਧ ਥੱਲੇ ਜੀ ਪੰਦਰਾਂ ਕਿਲੋ ਤੋਲ ਕੇ ਦੇ ਦਾਂਗੇ ਘਰੋਂ।
ਪੀਕ ਲੈਵਲ ਦਾ, ਪੀਕ ਲੈਵਲ ਤੇ ਜਾਵਾਂ।
ਹਾਂਜੀ ਹਾਂਜੀ।
ਲੈ ਪੰਦਰਾਂ ਕਿਲੋ ਮਿੱਤਰੋ ਇਸ ਟਾਈਮ ਜਿਹੜਾ ਤਿਆਰ ਆ, ਪੀਕ ਲੈਵਲ ਤੇ ਆ।
ਹਾਂ,
ਤੇ ਠੀਕ ਹੈ ਨਾ ਗੱਲ, ਇੱਕ ਵਾਰੀ ਝੋਟੀ ਤੁਰਦੀ ਚੈੱਕ ਕਰ ਲਓ, ਫਾਸਮਾ ਲੇਵਾ ਜਮਾ ਪੱਟਾਂ ਦੇ ਵਿੱਚ ਤੇ ਥਣਾ ਥੁਣਾ ਦਾ ਸਾਈਜ਼ ਵੀ ਜੇ ਗੱਲ ਕਰੀਏ ਚੰਗਾ। ਠੀਕ ਹੈ, ਧਾਰ ਧੂਰ ਕਿਵੇਂ ਜਗਰੂਪ?
ਜਮਾ ਪੋਲੀ ਆ ਜੀ, ਇੱਕ ਨੰਬਰ ਆ, ਕੋਈ ਛਿੱਟਾ ਨਹੀਂ, ਕੋਈ ਉਹ ਨਹੀਂ ਜੀ।
ਇੱਕ ਨੰਬਰ। ਹੂੰ ਬਾਕੀ ਲੇਵਾ ਮਿੱਤਰੋ ਦੱਸਦਾ ਬਿਲਕੁਲ ਸਾਫ ਆ, ਫੋਰ ਬਾਈ ਫੋਰ ਆਰਡਰ ਲੱਗਿਆ ਹੋਇਆ। ਜਾਂ ਮੈਂ ਆਪਾਂ ਕਹਿ ਦਈਏ ਪੰਦਰਾਂ ਕਿਲੋ ਦੁੱਧ ਬਾਈ ਕੰਡੇ ਵਾਲਾ ਪ੍ਰੋਪਰ ਤਿਆਰ ਦੱਸਦਾ।
ਤੋਲ ਕੇ
ਜਗਰੂਪ ਐ ਨਾ ਹੋਵੇ ਬਾਈ ਵਾਲਾ ਕੰਡਾ ਚੱਕ ਲਿਆ ਦੁੱਧ ਘੱਟ ਜੇ,
ਮਹਾ ਬਾਈ ਆਪਣੇ ਸਪੈਸ਼ਲ ਕੰਡਾ ਰੱਖਿਆ ਵੀ ਆ ਜੀ।
ਰੱਖਿਆ ਨਹੀਂ ਅਗਲਾ ਕਹਦੇ ਰੈਫਰੀ ਕਰੀ ਉਹ ਚ ਵੀ ਆਵਰਾ ਲੈ ਕੇ ਆ ਜੇ।
ਮਹਾ ਜਮਾ ਨਹੀਂ ਜੀ, ਜਿੱਥੇ ਜਦੋਂ ਮਰਜ਼ੀ ਲਿਆਵੇ ਨਾਲ ਲੈ ਕੇ ਆ।
ਬਾਈ ਕਹਿੰਦਾ ਆਵਰਾ ਵੀ ਲਿਆ ਸਕਦੇ ਹੋ, ਬਾਈ ਕੋਲੇ ਕੰਡਾ ਵੀ ਹੈਗਾ, ਤੁਸੀਂ ਆਵਰੀ ਲਿਆਓ।
ਹਾਂ,
ਕਈ ਵਾਰ ਅਗਲਾ ਕਹਿੰਦੇ ਯਕੀਨ ਨਹੀਂ ਕਰਦਾ ਜਗਰੂਪ ਅੱਜ ਕੱਲ੍ਹ ਬਾਈ।
ਮਹਾ ਸਹੀ ਹੈ ਜੀ, ਚਾਹੇ ਚਾਰ ਟਾਈਮ ਚੋ ਕੇ ਲੈਣ ਜੀ, ਕੋਈ ਆਪਾਂ ਨੂੰ ਉਹ ਨਹੀਂ।
ਠੀਕ ਆ, ਹੂੰ ਪੰਦਰਾਂ ਕਿਲੋ ਦੀ ਬਾਈ ਗਾਰੰਟੀ ਹੁੰਦਾ, ਚਾਰ ਟਾਈਮ ਚੋਲਿਓ, ਜਿਹਦਾ ਪੰਦਰਾਂ ਕਿਲੋ ਹੋਇਆ ਤਾਂ ਰਹਿ ਜਾਓ, ਨਹੀਂ ਬਾਈ ਭਾੜਾ ਦੇ ਦੇਂਗੇ ਅਗਲੇ ਨੂੰ
ਹਾਂ, ਵਾਪਸ ਦ- ਦਵਾਂਗੇ ਜੀ, ਸੌ ਖਰਚਾ ਕਰਕੇ ਆਊਗਾ ਉਹਦਾ।
ਜਿਹੜਾ ਖਰਚਾ ਕਰਕੇ ਆਊ। ਜੇ ਨਾ ਪੰਦਰਾਂ ਕਿਲੋ ਹੋਇਆ ਤਾਂ ਕਿਰਾਇਆ ਦੇ ਕੇ ਤੁਰਾਂਗੇ ਬਾਈ।
ਹਾਂਜੀ ਹਾਂਜੀ।
ਠੀਕ ਹੈ, ਜਗਰੂਪ ਹੁਣ ਕਿੰਨੇ ਸੂਏ ਸੂਈ ਹੋਈ ਬਾਈ ਝੋਟੀ? ਉਹ ਦੂਜਾ, ਦੁੱਧ ਪੀਕ ਲੈਵਲ ਤੇ ਹੈਗੀ ਹੈਗਾ ਪੰਦਰਾਂ ਕਿਲੋ।
ਦੂਜਾ ਸੂਆ ਜੀ। ਹਾਂਜੀ, ਖੁੱਲਾ ਜੀ, ਗਰੰਟੀ ਵਾਲਾ।
ਹੂੰ ਤੇ ਰੇਟ ਬਾਈ ਕੀ ਕਰਤਾ?
ਮੁੱਲ ਉਹਦਾ ਇੱਕ ਸੱਠ ਆ ਜੀ, ਚਾਲੀ ਦੀ ਦਵਾਂਗੇ।
ਹੂੰ ਇੱਕ ਲੱਖ ਚਾਲੀ ਹਜ਼ਾਰ ਦੀ ਰੇਟ, ਇੱਕ ਲੱਖ ਸੱਠ ਹਜ਼ਾਰ ਮਿੱਤਰੋ।
ਹਾਂ, ਮੁੱਲ ਸੱਠ ਆ।
ਠੀਕ ਹੈ, ਇੱਕ ਲੱਖ ਤੇ ਚਾਲੀ ਹਜ਼ਾਰ ਦੇ ਬਾਈ ਕਹਿੰਦਾ ਝੋਟੀ ਖਿਲਾ ਦਿਆਂਗੇ। ਤੇ ਆਪਣੀ ਵੀਡੀਓ ਦੇਖ ਕੇ ਮਾਨਤਾਨ ਬਾਈ
ਕਰਾਂਗੇ ਜੀ ਮਾੜਾ ਮੋਟਾ ਤਾਂ ਫਿਰ ਜਿੰਨਾ ਕੁ ਹੋਇਆ।
ਮਾੜਾ ਮੋਟਾ। ਲੈ ਮਿੱਤਰੋ, ਬਾਈ ਕਹਿੰਦਾ ਮਾਨਤਾਨ ਕਰਕੇ ਖੁਸ਼ ਕਰਕੇ ਤੋਰਾਂਗੇ, ਉਹ ਕੰਮ ਨਹੀਂ ਹੈਗਾ ਵੀ ਆਪਾਂ ਲੋਹੇ ਤੇ ਲਕੀਰ ਕਰ ਲਈ।
ਹਾਂ, ਇਹ ਗੱਲ ਨਹੀਂ ਵੀ ਜੇ ਆਪਾਂ ਦੁੱਧ ਵੀ ਦੁੱਧ ਵੀ ਦੱਸਤਾ, ਦੁੱਧ ਨਿਕਲੇ ਨਾ ਜੀ, ਚਾਹੇ ਆਪਣੇ ਘਰੇ ਚਾਰ ਟਾਈਮ ਚੋ ਕੇ, ਸਾਰਾ ਕੁਝ ਰਹਿਣ ਦਾ ਪ੍ਰਬੰਧ ਆ ਜੀ, ਚਾਰ ਟਾਈਮ ਚੋਵੇ, ਕੋਈ ਆਪਾਂ ਨੂੰ ਧੜਕਾ ਨਹੀਂ।
ਹੂੰ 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 ਬਾਈ ਦਾ ਮਿੱਤਰੋ ਪੁਰਾਣਾ ਕੰਮ ਆ, ਘੱਟੋ ਘੱਟ ਵੀਹ ਸਾਲ ਹੋ ਗਏ, ਠੀਕ ਆ, ਵਪਾਰ ਕਰਦੇ ਨੂੰ।
ਹਾਂਜੀ,
ਕਿਸੇ ਵੀ ਤਰ੍ਹਾਂ ਦਾ ਕਹਿੰਦਾ ਕੋਈ ਲਾਂਭਾ ਨਹੀਂ, ਆ ਕੇ ਪੂਰੀ ਤਸੱਲੀ ਕਰੋ, ਰਹਿਣ ਕਰਨ ਦਾ ਖਰਚਾ ਹੈਗਾ। ਜਗਰੂਪ, ਮੰਨ ਲਾ ਘਰੇ ਬਾਈ ਕਿੰਨੀਆਂ ਖੜੀਆਂ ਹੁੰਦੀਆਂ ਆਪਣੇ ਕੋਲੇ ਹਰ ਵਕਤ?
ਵੀਹ ਪਸ਼ੂ ਆ ਜੀ, ਚੌਵੀ ਘੰਟੇ ਹੁੰਦਾ ਦੁੱਧ ਤੇ ਲੱਗਿਆ ਵਾ, ਇੱਕ ਤੋਂ ਇੱਕ ਹੀ ਹੁੰਦੀ ਹੈ ਜੀ ਘਰੇ।
ਤਾਜ਼ੀਆਂ ਸੂਈਆਂ? ਠੀਕ ਆ। ਮੰਨ ਲਾ ਜੇ ਕੋਈ ਬੰਦਾ ਆ ਗਿਆ, ਮੰਨ ਲਾ ਕਹਿੰਦਾ ਪੰਜ ਖਰੀਦਣੀਆਂ, ਮੁੜਦਾ ਨਹੀਂ?
ਮਹਾ ਜੀ ਦਵਾਂਗੇ, ਘਰੋਂ ਹੀ ਦਵਾਂਗੇ।
ਹੂੰ
ਇਹ ਗੱਲ ਵੀ ਨਹੀਂ ਕਰਦੇ ਵੀ ਐਂ ਪਿੰਡਾਂ 'ਚ ਲੈ ਕੇ ਤੁਰੇ ਫਿਰੀਏ। ਘਰੇ ਚੌਵੀ ਘੰਟੇ ਆਪਣੇ ਕੋਲੇ ਵੀਹ ਬਾਈ ਪਸ਼ੂ ਹੁੰਦੇ ਆ ਜੀ।
ਹਾਂ, ਹੁੰਦੀ ਹੁੰਦਾ ਪੁਰਾਣਾ ਕੰਮ ਆ, ਮਾਲ ਦਾ ਆਈ ਜਾਂਦਾ ਲਾਈ ਜਾਂਦਾ ਨਹੀਂ, ਦੁੱਧ ਪਾਈ ਜਾਂਦੇ।
ਹਾਂ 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 ਜੀ, ਦੁੱਧ ਤੇ ਲੱਗੀਆਂ ਹੋਈਆਂ।
ਲੈ ਮਿੱਤਰੋ, ਬਾਈ ਕੋਲ ਦੁੱਧ ਦਾ ਕੰਮ ਆ, ਜਦੋਂ ਵੀ ਤੁਸੀਂ ਆਓਗੇ, ਕੋਈ ਪੰਜ ਮੈਸਾਂ ਖਰੀਦਣੀਆਂ, ਕੋਈ ਸੱਤ ਖਰੀਦਣੀਆਂ, ਬਾਈ ਜਗਰੂਪ ਕੋਲੋਂ ਤੁਹਾਨੂੰ ਇਕੱਠੀਆਂ ਮਿਲ ਜਾਣਗੀਆਂ। ਤਸੱਲੀ ਤੁਸੀਂ ਕਰਨੀ ਆ, ਪੈਸੇ ਤੁਸੀਂ ਲਾਉਣਾ। ਇੱਕ ਵਾਰੀ ਐਡਰੈਸ ਹੋਰ ਬੋਲ ਦਿਓ ਜਗਰੂਪ।
ਜ਼ਿਲ੍ਹਾ ਬਠਿੰਡਾ ਜੀ, ਡਾਕਖਾਨਾ ਗੋਨਿਆਣਾ ਮੰਡੀ, ਪਿੰਡ ਗਿੱਲਪੱਤੀ ਆ, ਬਠਿੰਡੇ ਤੋਂ ਛੇ ਕਿਲੋਮੀਟਰ ਆ ਜੀ, ਗੋਨਿਆਣੇ ਰੋਡ ਤੇ, ਸੜਕ ਦੇ ਉੱਤੇ ਆ ਜੀ।
ਹੂੰ ਮੋਬਾਈਲ ਨੰਬਰ? ਬਠਿੰਡੇ ਤੋਂ ਛੇ ਸੱਤ ਕਿਲੋਮੀਟਰ ਦੂਰ ਆ ਤੇ ਸੜਕ ਦੇ ਉੱਤੇ ਮੇਨ ਹਾਈਵੇ ਆ ਜਿਹੜਾ ਅੰਮ੍ਰਿਤਸਰ ਰੋਡ ਹਨਾ।
ਹਾਂ ਹਾਂਜੀ ਹਾਂਜੀ, ਬਿਆਸੀ ਛੇ ਸੌ ਚੁਤਾਲੀ ਜੀ, ਤੇਤੀ ਚਾਰ ਸੌ ਅੱਸੀ ਜੀ।
ਤੇ ਇੱਕ ਵਾਰੀ ਨੰਬਰ ਬੋਲ ਦਿਓ ਬਾਈ। ਹੂੰ ਲੈ ਮਿੱਤਰੋ, ਬਾਈ ਨਾਲ ਸੰਪਰਕ ਕਰਕੇ ਤੁਸੀਂ ਆ ਸਕਦੇ ਹੋ, ਜਾਣਕਾਰੀ ਲੈ ਸਕਦੇ ਹੋ। ਇੰਨਾ ਕੰਮ ਤੁਸੀਂ ਕਰ ਲਓ ਵੀ ਫੋਨ ਜ਼ਰੂਰ ਕਰਿਓ ਇੱਕ ਵਾਰੀ ਆਉਣ ਲੱਗੇ।
ਹਾਂਜੀ ਹਾਂਜੀ।
ਲੈ ਮਿੱਤਰੋ, ਬਾਈ ਕੋਲ ਨਾ ਇੱਕ ਟੌਪ ਦਾ ਨਗੀਨਾ ਦਿਖਾਉਣ ਲੱਗਿਆ, ਰਾਮਪੁਰੇ ਪਹੁੰਚੇ ਹੋਏ ਸੀਗੇ ਤੇ ਕੱਚੀ ਆ ਕੁਛ ਕੁ ਦਿਨਾਂ ਦੀ, ਬਾਕੀ ਸੋਹਣੀ ਤਿਆਰ ਹੋ ਕੇ ਆਈ ਆ ਝੋਟੀ ਤੇ ਬਾਈ ਲਈ ਖੜੇ ਸੀਗੇ ਤੇ ਲੇਵੇ ਦੇ ਉੱਪਰ ਆ। ਇਧਰ ਨੂੰ ਲੈ ਚੱਲ ਬਾਈ। ਨਾੜਾਂ ਨੂੜਾਂ ਬਹੁਤ ਹੀ ਵਧੀਆ ਨੇ, ਕੱਲਾ ਕੱਲਾ ਥਾਣਾ ਵਧੀਆ ਤੇ ਦੁੱਧ ਵਾਲੀਆਂ ਨਾੜਾਂ ਵੀ ਐ ਦੀਂਦੀਆਂ ਨੇ ਜਮਾ ਹਨਾ। ਤੇ ਕਿੰਨਾ ਕੁ ਟਾਈਮ ਲੈਂਦੀ ਆ, ਕੀ ਗੱਲਬਾਤ ਆ, ਸਾਰੀ ਪ੍ਰੋਪਰ ਬਾਈ ਨਾਲ ਗੱਲ ਕਰਾਂਗੇ। ਤੇ ਬਾਕੀ ਸ਼ਿੰਗਾਰੀ ਹੋਈ ਝੋਟੀ ਆ, ਪੂਰੀ ਰੇਟ ਦੀ ਵੀ ਜਾਣਕਾਰੀ ਲੈ ਕੇ ਦੇਵਾਂਗੇ, ਕਿੰਨੇ ਕੁ ਪੈਸਿਆਂ ਦੀ ਆ ਤੇ ਕੀ ਦੁੱਧ ਬਾਅਦ ਆ। ਤੇ ਜਿਹੜੇ ਲੇਵੇ ਦੇ ਉੱਪਰ ਬੇਣ ਜਿਹੇ ਦੇਖਣ ਨੂੰ ਮਿਲੀਆਂ ਬਹੁਤ ਹੀ ਸੋਹਣੀਆਂ, ਰਿਕਾਰਡ ਜਿਵੇਂ ਕਹਦੀਏ ਕਰੈਕਟਰ ਕਰੈਕਟਰ ਵਾਲੀ ਮੱਝ ਆ ਗਈ। ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ ਤੇ ਕੀ ਮਾਲ ਮੁੱਲ ਕਰਦਾ ਤੇ ਕਿੰਨਾ ਕੁ ਦੁੱਧ ਕੱਢੂਗੀ।
ਪਿੰਡ ਦਾਨਗੜ੍ਹ, ਸੋਲਾਂ ਕਿਲੋ ਦੁੱਧ ਚੋਇਆ ਗਿਆ ਬਈ ਇਹਦਾ। ਇੱਕ ਚਾਲੀ ਮੰਗਦਾ।
ਬੰਨ ਦੇ ਬਾਈ।
ਚੰਗਾ ਐਂ ਦੱਸੀ, ਨੰਬਰ ਮੇਰਾ ਬੋਲ।
ਬਾਕੀ ਆਪਾਂ ਬਾਈ ਨਾਲ ਕਰਦੇ ਆਂ ਗੱਲਬਾਤ ਤੇ ਲੈ ਕੇ ਦਿੰਨੇ ਜਾਣਕਾਰੀ ਪੂਰੀ। ਆ ਜਾ ਉਰੇ ਆ ਜਾ, ਇੱਥੇ ਖੜੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸਿਓ।
ਨਾਮ ਦਾਨ।
ਕਿਵੇਂ?
ਨਾਮ ਮੇਰਾ ਤਰਸੇਮ ਸਿੰਘ।
ਤਰਸੇਮ, ਉੱਚੀ ਬੋਲ ਮਾੜਾ ਸੰਗਣਾ।
ਤਰਸੇਮ ਹੈ ਜੀ।
ਠੀਕ ਆ। ਤਰਸੇਮ, ਪਿੰਡ ਕਿਹੜਾ ਬਾਈ?
ਦਾਨਗੜ੍ਹ ਆ ਬਈ।
ਦਾਨਗੜ੍ਹ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਬਰਨਾਲਾ, ਠੀਕ ਆ। ਤਰਸੇਮ, ਨੰਬਰ ਬੋਲ ਇੱਕ ਵਾਰ ਤਾਂ।
ਸਤਾਨਵੇਂ ਸੱਤ ਨੜਿਨਵੇਂ ਅਠੱਤੀ ਅੱਠ ਸੌ ਸੱਤ।
ਹੂੰ ਹੂੰ ਠੀਕ ਆ। ਤੇ ਤਰਸੇਮ, ਆਪਾਂ ਜੇ ਆਪਾਂ ਗੱਲ ਕਰ ਲਈਏ ਮੱਝ ਦੀ ਬਾਈ, ਕਿਵੇਂ ਸੂਏ ਸੂਗੀ?
ਇਹ ਤੀਜਾ ਬਈ।
ਤੀਜਾ ਸੂਆ ਸੂਗੀ, ਠੀਕ ਆ। ਇੱਕ ਦਿਨ ਦੀ ਕੱਚੀ ਆ?
ਦਸ ਦਿਨਾਂ ਦੀ।
ਦਸ ਦਿਨਾਂ ਦੀ, ਠੀਕ ਹੈ ਮਿੱਤਰੋ, ਦਸ ਕੁ ਦਿਨ ਲੈ ਜਾਊਗੀ, ਦਸ ਦਿਨਾਂ ਦੀ ਕੱਚੀ ਆ, ਤੀਜਾ ਸੂਆ ਸੂਗੀ। ਤੇ ਅਹ, ਪਿਛਲੀ ਵਾਰ ਬਾਈ ਦੁੱਧ ਕਿੰਨਾ ਕੁ ਸੀਗਾ?
ਸੋਲਾਂ ਕਿਲੋ ਦੁੱਧ ਕਰਿਆ ਸੀ।
ਸੋਲਾਂ ਕਿਲੋ। ਵਪਾਰ ਦਾ ਕੰਮ ਆਪਣਾ?
ਹਾਂ ਬਾਈ।
ਵਪਾਰ ਦਾ ਕੰਮ ਆ। ਬਾਈ ਕਹਿੰਦਾ ਵਧੀਆ ਚੰਗੇ ਡੰਗਰ ਲਿਆ ਕੇ ਵੇਚਦੇ ਨੇ। ਸੋਲਾਂ ਕਿਲੋ ਦੁੱਧ ਮਾਲਕ ਦਾ ਦੱਸਣ ਮੁਤਾਬਕ ਦਿੱਤਾ ਜੀ, ਹਨਾ?
ਹਰ ਟੀਨੀ ਆਪਣੇ ਕੋਲ ਦਸ ਬਾਰਾਂ ਮਹੀਆਂ ਹੁੰਦੀਆਂ, ਗਊਆਂ ਵੀ ਹੁੰਦੀਆਂ ਬਾਈ।
ਠੀਕ ਆ, ਵਪਾਰ ਦਾ ਕੰਮ ਆ।
ਵਪਾਰ ਦਾ ਕੰਮ।
ਤੇ ਬਾਕੀ ਬਾਈ ਕੋਲੇ ਵਧੀਆ ਘਰੇ ਅੱਠ ਦਸ ਨਗ ਖੜੀ ਖੜੇ ਹੁੰਦੇ ਆ।
ਅੱਜ ਵੀ ਗਿਆਰਾਂ ਮਹੀਆਂ ਪਾਈਆਂ ਹੋਈਆਂ ਨੇ ਬਾਈ ਸਾਰੀਆਂ ਮਾਰ ਦੋ ਚੱਲ।
ਅੱਛਾ, ਇਹ ਆਪਣੀ ਨੇ, ਠੀਕ ਆ।
ਹਾਂ।
ਤੇ ਫਿਰ ਤੂੰ ਦੱਸ ਮਾੜਾ ਜਿਹਾ ਖੁੱਲ ਕੇ ਦੱਸ ਨਾ, ਜਵਾਕ ਥੋੜ੍ਹਾ ਜਿਹਾ। ਤੇ ਗਿਆਰਾਂ ਮੰਨ ਲਓ ਵੀ ਨਗ ਨੇ ਆਪਣੇ ਕੋਲੇ, ਠੀਕ ਆ।
ਹਾਂ ਬਾਈ।
ਤੇ ਪਿੰਡ ਸੀ ਆਪਣਾ ਦਾਨਗੜ੍ਹ, ਹਨਾ?
ਦਾਨਗੜ੍ਹ ਬਾਈ।
ਬਰਨਾਲੇ ਤੋਂ ਕਿੰਨੀ ਕੁ ਦੂਰ ਰਹਿ ਜਾਂਦਾ ਬਾਈ?
ਬਰਨਾਲੇ ਤੋਂ ਅੱਠ ਕਿਲੋਮੀਟਰ ਆ ਬਾਈ।
ਕਿਹੜੀ ਸਾਈਡ ਤੇ ਰਹਿ ਗਿਆ?
ਬ- ਧਨੌਲਾ ਤੋਂ ਜਦੋਂ ਦੀਪਕ ਢਾਬੇ ਨੂੰ ਜਾਂਦਾ, ਕੱਟ ਮੁੜਦਾ ਦਾਨਗੜ੍ਹ ਨੂੰ ਬਾਈ।
ਹਾਂ ਹਾਂ, ਅੱਛਾ, ਉੱਥੇ ਇਹ ਤੋਂ ਬਾਅਦ ਆਪਣਾ ਮੰਡੀ ਆਉਂਦਾ ਦੀਪਕ ਢਾਬਾ ਨੇੜੇ ਜਾਣੀ ਕਿ।
ਹਾਂ, ਆਪਣਾ ਦੋ ਕਿਲੋਮੀਟਰ ਪੈਂਦਾ ਬਾਈ। ਹਾਂ, ਦੀਪਕ ਢਾਬਾ ਨੇੜੇ।
ਜੇ ਕਿਸੇ ਭਰਾ ਨੇ ਮੰਨ ਲਾ ਘਰੋਂ ਤਸੱਲੀ ਕਰਕੇ ਲੈਣੀ ਹੋਵੇ ਤਾਂ ਆਪਾਂ ਨੂੰ ਮਿਲ ਜੂ ਚਵਾ ਕੇ।
ਹਾਂ, ਚਬਾ ਕੇ ਕੰਡਾ ਧਰ ਕੇ ਦੇਵਾਂਗੇ ਬਾਈ।
ਤੇ ਇਹ ਬਈ ਹੁਣ ਆਪਾਂ ਦੁੱਧ ਦੀ ਕੀ ਰਿਪੋਰਟ ਲਾ ਕੇ ਚੱਲਦੇ ਤੇ ਕਿੰਨਾ ਕੱਢ ਦੂ?
ਇਹਨੇ ਸੋਲਾਂ ਕਿਲੋ ਦੁੱਧ ਕਰਿਆ ਪਿਛਲੇ ਸੂਏ, ਐਤਕੀ ਸਤਾਰਾਂ ਅਠਾਰਾਂ ਕਿਲੋ ਦੀ ਉਮੀਦ ਆ ਬਾਈ।
ਵੀ ਉਮੀਦ ਆ।
ਹਾਂ।
ਬਾਕੀ ਜਿਹੜੇ ਕਰੈਕਟਰ ਨੇ ਦੁੱਧ ਵਾਲੇ, ਨਾੜਾਂ ਨੂੜਾਂ ਦੱਸਦੀ ਹਨਾ।
ਬਾ ਹਾਂ, ਬਾਕੀ ਦਸ ਦਿਨ ਪਿਆ ਬਾਈ, ਜਦੋਂ ਸੂੰਦੀ ਆ ਤਾਂ ਫਿਰ ਤਾਂ ਤੁਰਿਆ ਹੀ ਨਹੀਂ ਜਾਂਦਾ ਤੋਂ।
ਹੂੰ, ਬਾਕੀ ਨਾੜਾਂ ਨੂੜਾਂ ਮਿੱਤਰੋ ਦੱਸਦੀਆਂ ਨੇ।
ਹਾਂ,
ਤੇ ਹਜੇ ਜਿਹੜੇ ਇਹਨੇ ਤਿਆਰ ਹੋਣਾ ਕਿੰਨੇ ਦਿਨ ਕਿਹਾ ਸੀ ਬਾਈ?
ਦਸ ਦਿਨ ਪਿਆ ਬਾਈ।
ਦਸ ਦਿਨ, ਕਈ ਵਾਰ ਵੱਧ ਵੀ ਲੈਂਦਾ ਪਸ਼ੂ ਹਨਾ।
ਹਾਂ, ਇੱਕ ਦੋ ਦਿਨ ਪਹਿਲਾਂ ਸੂਪੇ ਵੱਧ ਲੈ ਜੇ ਬਾਈ।
ਹੂੰ, ਤੇ ਦਸ ਦਿਨ ਬਾਈ ਕਹਿੰਦਾ ਹਜੇ ਪਏ ਆ, ਕਈ ਵਾਰ ਇੱਕ ਦੋ ਦਿਨ ਵੱਧ ਵੀ ਲਿਜਾ ਸਕਦਾ, ਪਸ਼ੂ ਦਾ ਕੋਈ ਪਤਾ ਨਹੀਂ ਹੁੰਦਾ। ਤੇ ਬਾਈ ਰੇਟ ਦੀ ਗੱਲ ਆ ਜਾਂਦੀ ਆ,
ਰੇਟ ਇੱਕ ਚਾਲੀ ਹੈ ਬਾਈ, ਮੌਕੇ ਤੇ ਮਾਨਤਾਨ ਕਰ ਦਾਂਗੇ।
ਮਾਨਦਾਨ ਹੋ ਜੂ।
ਹਾਂ,
ਇੱਕ ਲੱਖ ਤੇ ਚਾਲੀ ਹਜ਼ਾਰ ਰੇਟ ਆ, ਜਾਇਜ਼ ਹੀ ਆ, ਕੋਈ ਬੜਾ ਨਹੀਂ। ਤੇ ਮੌਕੇ ਤੇ ਬਾਈ ਕਹਿੰਦਾ ਮਾਨਤਾਨ ਹੋ ਜੂਗਾ। ਤੇ ਬਾਈ ਜੇ ਇਹਦੀ ਗੱਲ ਕਰ ਲਈ ਆ ਝੋਟੀ ਦੀ,
ਇਹ ਵੀ ਸੂਈ ਹੋਈ ਆ ਬਾਈ, ਗੱਭਣ ਹੈ, ਸੂਈ ਹੋਈ ਹੈ,
ਸੂਈ ਹੋਈ ਆ, ਕਿੰਨੇ ਦਿਨ ਹੋ ਗਏ ਕਿ ਗੱਭਣਾ? ਅੱਛਾ, ਹੈਂ ਗੱਭਣ, ਠੀਕ ਆ।
ਗੱਭਣ ਹੈ।
ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਵੀ ਦਸ ਬਾਰਾਂ ਦਿਨ ਲੈਂਦੀ ਆ ਬਾਈ।
ਦਸ ਬਾਰਾਂ ਦਿਨਾਂ ਦੀ ਕੱਚੀ ਆ। ਕੱਚੀਆਂ ਮੱਲਾ ਵੱਧ ਲੈਂਦੇ ਹੋਵੋਗੇ ਤੁਸੀਂ ਹਨਾ।
ਹਾਂ, ਸੂਈਆਂ ਹੋਈਆਂ ਵੀ ਹੈਗੀਆਂ ਝੋਟੀਆਂ ਬਾਈ।
ਹੂੰ ਹੂੰ ਤੇ ਇਹ ਬਾਈ ਦੁੱਧ ਕਿੰਨਾ ਕੱਢੂਗੀ?
ਇਹਦਾ ਵੀ ਬਾਈ ਪੰਦਰਾਂ ਕਿਲੋ ਦਾ ਰਿਕਾਰਡ ਆ ਪਿਛਲੇ ਸੂਏ।
ਠੀਕ ਆ। ਤੇ ਕੀ ਰੇਟ ਕਰਿਆ ਬਾਈ ਇਹਦਾ?
ਇਹਦਾ ਇੱਕ ਸੱਠ ਬਾਈ।
ਇੱਕ ਲੱਖ ਸੱਠ ਹਜ਼ਾਰ, ਮਾਨਦਾਨ ਹੋ ਜੂ ਹਨਾ। ਇੱਕ ਅੱਧੀ ਸੂਈ ਹੋਈ ਦਿਖਾ ਦੇ, ਸੂਈ ਹੋਈ ਕਿਹੜੀ ਆ?
ਹਾਂ, ਮਾਨਤਾਨ ਹੋ ਜਾਊਗਾ। ਸੂਈਆਂ ਹੋਈਆਂ ਹੈਗੀਆਂ ਝੋਟੀਆਂ, ਵੱਡੀ ਝੋਟੀ ਦਿਖਾ ਦਿਓ।
ਤੋਰੀ ਮਾੜਾ ਜਿਹਾ, ਸੂਈ ਹੋਈ ਤੋਰ।
ਆਹ ਤੋਰ ਵੱਡੀ ਝੋਟੀ ਸਿਮੋ,
ਇੱਕ ਤੁਹਾਨੂੰ ਸੂਈ ਹੋਈ ਵੀ ਦਿਖਾਉਣੇ ਆਪਾਂ।
ਆਹ ਝੋਟੀ ਤੋਰ ਦੇ, ਆਹ ਤੋਰ ਦੇ।
ਤੇ ਬਾਕੀ ਬਾਈ ਕੋਲੇ ਵੱਡੀਆਂ ਝੋਟੀਆਂ ਵਧੀਆ ਕੁਆਲਿਟੀ ਵਾਲੀਆਂ ਹਨਾ।
ਆਹ ਤਿੰਨੇ ਸੂਈਆਂ ਹੋਈਆਂ ਬਾਈ।
ਹੂੰ ਹੂੰ ਤੇ ਇਹਨੂੰ ਬਾਈ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਤਿੰਨ ਤੀਜਾ ਚੌਥਾ ਦਿਨ ਹੀ ਆ ਬਾਈ।
ਤੀਜਾ ਚੌਥਾ ਦੇਣਾ। ਤੇ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ, ਤੇ ਬਾਕੀ ਆਪਾਂ ਡਿਟੇਲ ਨਾਲ ਦੀ ਨਾਲ ਸਾਂਝੀ ਕਰੀ
के थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी। तो अपने पशुआ ने रोजाना राइट मीन पचास ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और और भी कि मैं पूछना हो थमने तो इस नंबर पे कांटेक्ट कर लियो सात आठ नौ जीरो जीरो बयालीस हजार।
ਜਾਵਾਂਗੇ। ਤੇ ਬਾਈ ਹੁਣ ਦੁੱਧ ਕਿੰਨਾ ਪ੍ਰੋਪਰ?
ਇਹਦੇ ਥੱਲੇ ਸੋਲਾਂ ਕਿਲੋ ਬਾਈ ਕੰਡੇ ਵਾਲਾ ਦੁੱਧ ਆ ਪੂਰਾ ਇੱਕ ਸੱਤਰ ਦੀ।
ਪੂਰਾ ਸੋਲਾਂ ਕਿਲੋ ਕੰਡੇ ਵਾਲਾ ਦੁੱਧ ਬਾਈ ਕਹਿੰਦਾ ਤਿਆਰ ਆ ਪ੍ਰੋਪਰ, ਤਸੱਲੀ ਹੋ ਜੂ ਬਾਈ ਹਨਾ।
ਹਾਂ ਹਾਂ, ਤਸੱਲੀ ਕਰਾ ਕੇ ਦੇਵਾਂਗੇ ਬਾਈ ਪੂਰਾ।
ਹਾਂ, ਕਈ ਵਾਰ ਅਗਲਾ ਕਹਿੰਦਾ ਯਾਰ ਆ ਬਈ ਇਹ ਕਹਿਣੇ ਤੇ ਕਰਨੇ 'ਚ ਬੜਾ ਫਰਕ ਜਿਹਾ ਹੋ ਜਾਂਦਾ, ਪਰ ਕੰਡਾ ਲੈ ਕੇ ਆ ਜਾ ਅਗਲਾ।
ਨਾ ਬਾਈ, ਤਸੱਲੀ ਕਰਾ ਕੇ ਤੋਰਾਂਗੇ, ਜਮਾ ਕਰੋ ਬਾਈ, ਤਸੱਲੀ ਕਰਾ ਕੇ ਤੋਰਾਂਗੇ।
ਹੂੰ, ਐ ਨੂੰ ਲੈ ਜਾ।
ਜਮਾ ਤਸੱਲੀ ਕਰਾ ਕੇ ਦੇਵਾਂਗੇ।
ਤੇ ਥਣਾ ਸਪੇਸ ਬਹੁਤ ਸੋਹਣਾ, ਕੱਲਾ ਕੱਲਾ ਥਣ ਲੱਗਿਆ, ਝੋਟੀ ਸਕੀਨ ਆ ਵਧੀਆ, ਪਿੱਠ ਪੁੜੇ ਦੀ ਬੋਡੀ ਢਾਂਚੇ ਦੀ ਬਹੁਤ ਹੀ ਵਧੀਆ ਕਰੈਕਟਰ ਵਾਲੀ ਝੋਟੀ ਆ।
ਜਮਾ ਬਾਈ ਕੱਲਾ ਕੱਲਾ
ਤੇ ਲੇਵਾ ਵੀ ਜਾਣੀ ਕਿ ਮੂੰਹ ਨੂੰ ਜਾਏ ਤੱਕ ਪਾਉ ਥੋੜਾ ਜਿਹਾ, ਤੇ ਬਹੁਤ ਵਧੀਆ। ਤੇ ਬਾਈ ਦੁੱਧ ਹੁਣ ਸੋਲਾਂ ਲੀਟਰ ਪੂਰਾ ਤਿਆਰ ਆ, ਕੰਡਾ ਲਿਆਵੇ ਤਸੱਲੀ ਕਰੇ।
ਪੂਰਾ ਬਾਈ, ਕੰਡੇ ਧਰ ਕੇ ਦੇਵਾਂਗੇ। ਹਾਂ, ਤਸੱਲੀ ਚਾਰ ਡੰਗ ਚੋਵੇ ਬਾਈ।
ਹੂੰ ਰੇਟ ਬਾਈ ਇੱਕ ਲੱਖ ਸੱਤਰ ਹਜ਼ਾਰ, ਮਾਨਤਾਨ ਹੋ ਜੂ।
ਰੇਟ ਇੱਕ ਸੱਤਰ ਆ ਬਾਈ। ਹਾਂ, ਮਾਨ ਤਾਨ ਕਰਾਂਗੇ ਬਾਈ ਫੁੱਲ।
ਰੇਟ ਇੱਕ ਲੱਖ ਤੇ ਸੱਤਰ ਹਜ਼ਾਰ ਆ ਮਿੱਤਰੋ, ਮਾਨਤਾਨ ਬਾਈ ਕਹਿੰਦਾ ਹੋ ਜੂਗਾ। ਰੇਟ ਬਾਈ ਤੇ ਜਾਇਜ਼ ਹੀ ਆ, ਠੀਕ ਆ, ਤੇ ਕੋਈ ਬਾਹਲੇ ਰੇਟ ਨਹੀਂ ਜੇ ਆਪਾਂ ਗੱਲ ਕਰੀਏ ਤਾਂ। ਝੋਟੀ ਵੀ ਸੋਹਣੀ ਆ, ਚੰਗੀ ਆ, ਚੰਗੇ ਦੁੱਧ ਵਾਲੀ ਆ।
ਅੱਜ ਗਿਆਰਾਂ ਝੋਟੀਆਂ ਪਾਈਆਂ ਬਾਈ ਆਪਣੀਆਂ ਮੰਡੀ ਦੇ।
ਗਿਆਰਾਂ ਝੋਟੀਆਂ ਇੱਥੇ ਆਈਆਂ ਨੇ।
ਹੂੰ
ਜੇ ਕਿਸੇ ਭਰਾ ਨੇ ਆਉਣਾ ਤਾਂ ਬਾਈ ਨਾਲ ਸੰਪਰਕ ਕਰਕੇ ਆ ਵੀ ਸਕਦਾ। ਇੱਕ ਵਾਰੀ ਨੰਬਰ ਬੋਲ ਬਾਈ।
ਸਤਾਨਵੇਂ ਸੱਤ ਨੜਿਨਵੇਂ ਬਾਈ ਅਠੱਤੀ ਅੱਠ ਸੌ ਸੱਤ।
ਇਹ ਬਾਈ ਦਾ ਨੰਬਰ ਆ, ਫੋਨ ਕਰ ਲਿਓ। ਇੱਥੇ ਸਾਹਮਣੇ ਪਹਿਲੇ ਸੈੱਟ 'ਚ ਹੀ ਆ, ਠੀਕ ਆ।
ਹਾਂ, ਤਸੱਲੀ ਕਰਾ ਕੇ ਦੇ ਦਾਂਗੇ ਘਰੇ ਬਾਈ ਚਵਾ ਕੇ। ਹਾਂ
ਮੰਨ ਲਾ ਸੌਦਾ ਕਰ ਲਿਓ, ਕਈ ਵਾਰ ਨਹੀਂ ਮਨ ਖੜਦਾ ਤਾਂ ਘਰੇ ਜਾ ਕੇ ਪੂਰੀ ਤਸੱਲੀ ਕਰਕੇ ਫੇਰ ਖਰੀਦ ਲਿਓ, ਹਨਾ।
ਹਾਂ, ਘਰੇ ਆ ਕੇ ਚਵਾਈ ਕਰ ਲਿਓ। ਹਾਂ, ਗਊਆਂ ਵੀ ਹੁੰਦੀਆਂ ਮਤਲਬ ਇਹ ਸਾਰਾ ਰੂਟੀਨ ਚ ਡੰਗਰ ਹੁੰਦੇ ਆਪਣੇ ਕੋਲ।
ਗਾਈਆਂ ਵੀ ਹੁੰਦੀਆਂ ਨੇ। ਗਾਂ ਬਾਈ ਘੱਟੋ ਘੱਟ ਰੇਟ ਤੇ ਕਿੰਨੇ ਕੁ ਤੋਂ ਮਿਲ ਜਾਂਦੀ ਆ?
ਗਾਂ ਆਪਣੇ ਪੰਜਾਹ ਤੋਂ ਲੈ ਕੇ ਬਾਈ ਦੋ ਲੱਖ ਤੱਕ ਮਿਲਦੀ ਹੈ, ਪੰਜਾਹ ਹਜ਼ਾਰ ਤੋਂ ਲੈ ਕੇ ਜਿਹੋ ਜੀ ਮਰਜੀ, ਤੀਹ ਕਿਲੋ ਵਾਲੀ, ਪੈਂਤੀ ਕਿਲੋ ਵਾਲੀ, ਜਿਹੋ ਜਿਹਾ ਮਿੱਠਾ ਪਾ ਦਾਂਗੇ ਚਾਹ ਬਣ ਜੂ ਬਾਈ।
ਵੀ ਜਿਹੇ ਜਿਹੀ ਮਰਜ਼ੀ, ਜਿਹੋ ਜਿਹਾ ਮਿੱਠਾ ਪਾਈ ਜਾਏਗਾ ਉਹ ਜਿਹਾ ਲੱਗੂ। ਬਿਲਕੁਲ ਬਾਈ, ਉਹੀ ਜੀ ਮੱਝ ਦਾ ਹਿਸਾਬ ਆ, ਉਹੀ ਜੀ ਗਾਂ ਦਾ ਹਿਸਾਬ ਆ, ਜਿਹੇ ਜਿਹਾ ਮਿੱਠਾ ਪਾ ਦੋਗੇ ਉਹੋ ਜਿਹਾ ਲੱਗੂਗਾ।
ਹਾਂ,
ਟੌਪ ਕੁਆਲਿਟੀ ਵਾਲੀ, ਬਰੀਡ ਵਾਲੀ, ਹਰ ਪ੍ਰਕਾਰ ਦੀ ਮੱਝ ਤੁਹਾਨੂੰ ਮਿਲ ਜੂਗੀ।
ਸਾਰੀਆਂ ਮਿਲਣਗੀਆਂ ਬਾਈ।
ਬਾਈ ਦਾ ਪਿੰਡ
ਅੱਸੀ ਹਜ਼ਾਰ ਤੋਂ ਲੈ ਕੇ ਬਾਈ ਤਿੰਨ ਲੱਖ ਤੱਕ ਮੱਝ ਮਿਲ ਜੂਗੀ।
ਮੱਝ, ਤਸੱਲੀ ਕਰ ਲਓ ਤੁਸੀਂ, ਤਸੱਲੀ ਕਰੋ, ਦੋ ਟਾਈਮ ਕਰੋ, ਚਾਰ ਟਾਈਮ ਕਰੋ, ਹਨਾ।
ਹਾਂ, ਤਸੱਲੀ ਚਵਾ ਕੇ ਦੇਵਾਂਗੇ। ਚਾਰ ਟਾਈਮ ਕਰੋ, ਹਾਂ, ਉਹ ਅਗਲੀ ਦੀ ਜ਼ਿੰਮੇਵਾਰੀ ਹੈ।
ਜਿੰਨੇ ਮਰਜ਼ੀ ਮਹਿੰਗੀ ਲੈ ਲਓ, ਸਸਤੀ ਲੈ ਲਓ, ਛੋਟੇ ਸਾਰੇ ਆ, ਹਰ ਪ੍ਰਕਾਰ ਦਾ ਪਸ਼ੂ ਮਿਲ ਜੂਗਾ।
ਸਾਰੀਆਂ ਮਿਲਣਗੀਆਂ।
ਪਿੰਡ ਬਾਈ ਦਾ ਇੱਕ ਵਾਰੀ ਹੋਰ ਜ਼ਿਲ੍ਹਾ,
ਦਾਨਗੜ੍ਹ ਪਿੰਡ ਆ ਬਾਈ, ਬਰਨਾਲਾ ਜ਼ਿਲ੍ਹਾ, ਨੰਬਰ ਸਤਾਨਵੇਂ ਸੱਤ ਨੜਿਨਵੇਂ ਅਠੱਤੀ ਅੱਠ ਸੌ ਸੱਤ, ਤਸੱਲੀ ਕਰ ਸਕਦਾ, ਫੋਨ ਕਰਕੇ ਆਓ ਬਾਈ, ਟੀਨ ਚ ਡੰਗਰ ਹੁੰਦੇ ਆ।
ਫੋਨ ਕਰਕੇ ਆਇਓ। ਹੂੰ ਫੋਨ ਕਰਕੇ ਆਇਓ। ਰਹਿਣ ਸਹਿਣ ਦਾ ਪ੍ਰਬੰਧ ਹੈਗਾ?
ਹਾਂ ਹਾਂ ਬਾਈ, ਰਹਿ ਕੇ ਜਾਇਓ, ਸਾਰਾ ਕੁਝ ਰਹਿਣ ਸਹਿਣ ਦਾ, ਖਾਣਾ ਪੀਣਾ ਸਭ ਕੁਝ ਮਿਲੂ ਬਾਈ, ਪ੍ਰਬੰਧ ਆ ਪੂਰਾ।
ਕਈ ਵਾਰ ਬੰਦਾ ਕੋਈ ਦੂਰੋਂ ਆਇਆ ਨਾ। ਹੂੰ ਲੈ ਮਿੱਤਰੋ, ਬਾਈ ਕੋਲੇ ਵਧੀਆ ਪ੍ਰਬੰਧ ਆ, ਵਧੀਆ ਵਪਾਰ ਦਾ ਕੰਮ ਆ, ਤੇ ਡੰਗਰਾਂ ਤੋਂ ਪਤਾ ਲੱਗ ਜਾਂਦਾ ਵੀ ਚੰਗੇ ਟੌਪ ਕੁਆਲਿਟੀ ਵਾਲੇ ਆ। ਤਸੱਲੀ ਤੁਸੀਂ ਕਰਨੀ ਆ, ਪੈਸੇ ਤੁਸੀਂ ਲਾਉਣੇ ਆ, ਪੂਰੀ ਜਾਂਚ ਪਰਖ ਕੇ ਫੇਰ ਜਿਹੜਾ ਪਸ਼ੂ ਧਨ ਖਰੀਦ ਸਕਦੇ।
ਹਾਂ।
ਝੋਟੀ ਦਿਖਾਉਣੇ ਆ। ਤੋਰ ਬਾਈ ਇੱਧਰ ਨੂੰ ਵਾਲਾ ਗੇੜਾ।
ਤੋਰ ਲਾ।
ਪਹਿਲੇ ਸੂਏ ਆ ਤੇ ਥੋੜਾ ਭਲੂਣ ਵੱਧਾ ਹੀ ਪਈ ਬਾਈ, ਹਨਾ?
ਹਾਂ, ਭਲੂਣ ਤਾਂ ਹੈਗੀ ਆ ਬਾਈ, ਇਹ ਬਾਈ ਤਰੀਕ ਨੂੰ ਸੂਈ ਵੀ ਹੈ।
ਭਲੂਣ ਹਾਂ ਬਾਈ ਤਰੀਕ ਦੀ ਸੂਈ ਆ, ਅੱਜ ਦਿਨ ਹੋ ਗਏ ਅੱਠ, ਹਨਾ?
ਹਾਂ, ਆਹ ਦੇਖ ਲਓ ਕਿੰਨੇ ਹੋ ਗਏ।
ਅੱਠ ਦਿਨ ਹੋ ਗਏ, ਅੱਠ ਵਾਲਾ, ਨੌ ਵਾਲਾ, ਨੌ ਵਾਲਾ, ਨੌ ਦਿਨਾਂ ਦੀ ਸੂਈ ਥੱਲੇ ਨੌ ਕਿਲੋ ਦੁੱਧ ਤਿਆਰ ਆ।
ਹਾਂਜੀ, ਦੁੱਧ ਨੌ ਕਿਲੋ ਤਿਆਰ ਹੈ।
ਇੱਕ ਵਾਰੀ ਹੋਰ ਲੈ ਜਾ ਬਾਈ ਉਧਰ ਨੂੰ।
ਲੈ ਜਾ ਜੋ ਲੈ ਜਾ।
ਤੇ ਥਣਾ ਥੁਣਾ ਸਾਈਜ਼ ਜੇ ਗੱਲ ਕਰੀਏ ਸੋਹਣਾ, ਪਹਿਲੇ ਸੂਏ ਝੋਟੀ ਆ ਤੇ ਹੈ ਵੀ ਜਮਾ ਨਾਰਮਲ ਘਰੇ ਆ। ਤੁਸੀਂ ਇੱਕ ਵਾਰੀ ਚੈੱਕ ਕਰੋ, ਲੇਵਾ ਬਹੁਤ ਸੋਹਣਾ ਬਣਾਇਆ, ਨਾਰਮਲ ਖੁਰਾਕ ਜੀ ਦੇ, ਹਨਾ।
ਬਾਲੇ ਚੰਗੇ ਰਵੇ ਦੀ ਹੈ।
ਬਾਈ ਨੇ ਕੋਈ ਬਾਹਲਾ ਮੇਰੇ ਹਿਸਾਬ ਨਾਲ ਕੋਈ ਮਤਲਬ ਜ਼ੋਰ ਨਹੀਂ ਲਾਇਆ ਹੋਣਾ, ਹਨਾ ਬਾਈ?
ਨਹੀਂ ਬਾਈ, ਇਹ ਸਾਦਾ ਹੀ ਹੈ, ਐਵੇਂ ਆਪਾਂ ਹੁਣ ਵਡਿਆਈ ਕਰੀ ਜਾਈਏ ਯਾਰ, ਮੈਂ ਤਾਂ ਆਹ ਪਾਤਾ, ਮੈਂ ਆਹ ਪਾਤਾ।
ਨਾਰਮਲ ਜੀ ਤੇ ਸਾਦਾ ਹੈਗਾ। ਹਾਂ ਬਿਲਕੁਲ ਬਿਲਕੁਲ। ਥਣਾ ਸਾਇਜ਼ ਥੋੜਾ ਚੌੜਾ ਜ਼ਰੂਰ ਆ ਤੇ ਕੱਲਾ ਕੱਲਾ ਥਾਣਾ ਥੋੜਾ ਜਿਹਾ ਭਲੂਣ ਕਰਕੇ ਆ, ਕਿਉਂਕਿ ਪਹਿਲਣ ਪਸ਼ੂ ਦੇ ਭਲੂਣ ਆਉਂਦੀ ਆਉਂਦੀ ਆ।
ਹਾਂ, ਉਹ ਇਹ ਭਲੂਣ ਦਾ ਕਰਕੇ ਹੀ ਹੈ, ਭਲੂਣ ਕਰਕੇ ਹੈ। ਕੱਟੀ ਮੰਗ ਰਿਹਾ।
ਹੂੰ ਤੇ ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਨਾਮ ਦੱਸਿਓ ਇੱਕ ਵਾਰੀ।
ਮੇਰਾ ਨਾਮ ਬਾਈ ਕਰਨੈਲ।
ਕਰਨੈਲ ਬਾਈ, ਪਿੰਡ ਕਿਹੜਾ ਸੀ ਹੁਣ ਦੱਸੋ?
ਚੋਟੀਆਂ ਜੀ।
ਚੋਟੀਆਂ, ਜ਼ਿਲ੍ਹਾ ਬਠਿੰਡਾ, ਹਨਾ?
ਹਾਂਜੀ, ਜ਼ਿਲ੍ਹਾ ਬਠਿੰਡਾ।
ਤੇ ਕਰਨੈਲ ਨੰਬਰ ਬੋਲ ਬਾਈ ਇੱਕ ਵਾਰੀ।
ਛਿਹੱਤਰ ਬਵੰਜਾ ਚੁਰਾਸੀ ਛਿਆਸੀ ਡਬਲ ਜ਼ੀਰੋ।
ਹੂੰ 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 Double zero.
ਹਾਂਜੀ।
ਕਰਨੈਲ, ਜੇ ਆਪਾਂ ਗੱਲ ਕਰ ਲਈਏ ਬਾਈ, ਮੰਨ ਲਾ ਆਪਣੀ ਘਰ ਦੀ ਆ, ਵਪਾਰ ਦਾ ਕੰਮ ਤਾਂ ਨਹੀਂ?
ਹਾਂਜੀ, ਨਾ ਬਿਲਕੁਲ ਨਹੀਂ ਬਾਈ, ਆਪ ਦਾ ਘਰ ਦੇ ਹੈ, ਆਪ ਕੱਟੀ ਹੈ।
ਜਮਾ ਸਾਦਾ ਕੰਮ। ਹੂੰ ਹੂੰ ਮਾਂਗਰ ਕੱਟਾ ਕੱਟੀ? ਮਾਂਗਰ ਕੱਟੀ ਆ। ਅੱਜ ਨੌਂ ਦਿਨ ਹੋ ਗਏ ਸੂਈ ਨੂੰ, ਬਾਈ ਤਰੀਕ ਦੀ ਸੂਈ ਆ।
ਹਾਂਜੀ ਬਾਈ ਜੀ।
ਤੇ ਦੁੱਧ ਬਾਈ ਕਰਨੈਲ ਹੁਣ ਕਿੰਨਾ ਕੁ ਸਹੀ ਜਾਂ?
ਹੁਣ ਬਾਈ ਨੌਂ ਲੀਟਰ ਹੈ।
ਨੌਂ ਲੀਟਰ।
ਹਾਂਜੀ, ਐਵੇਂ ਆਪਾਂ ਨਾ ਝੂਠ ਮਾਰਿਆ ਨਾ।
ਤੇ ਕਿੰਨੇ ਕੁ ਦੀ ਉਮੀਦ ਲੱਗੀ ਹੈ ਤੁਹਾਨੂੰ? ਮੰਨ ਲਾ ਵੀ ਦੇਊ ਦਸ ਗਿਆਰਾਂ?
ਗਿਆਰਾਂ ਬਾਰਾਂ ਜੇ ਸੇਵਾ ਕਰੂਗਾ, ਨਾਰਮਲ ਨਾ ਦੱਸ ਦਿਓ।
ਗਿਆਰਾਂ ਤਾਂ ਮੰਨਿਆ ਮੰਨਿਆ। ਜੇ ਹੁਣ ਨੌਂ ਕਿਲੋ ਤਾਂ ਹੈਗੀ ਆ, ਹਜੇ ਤਾਂ ਮੰਨ ਲਾ ਮੈਲਾ ਮੂਲਾ ਚੱਲੂਗਾ, ਸਾਫ਼ ਹੋਊਗੀ ਹਨਾ।
ਹਾਂ ਜੀ, ਹੁਣ ਤੁਸੀਂ ਹਜੇ ਦੇਣੀ ਆ ਹਜੇ। ਮੈਂ ਮਿੱਠਾ ਪਾਉਣ ਲੱਗ ਗਿਆ, ਭਲੂਣ ਹੋ ਗਈ ਉਹਦੇ ਨਾਲ, ਫਿਰ ਉਹ ਬੰਦਿਆਂ ਨੇ ਬੰਦ ਕਰਾਇਆ।
ਹੂੰ ਹੂੰ ਪੇਠਾ ਪੇਠਾ
ਮਤਲਬ ਪੇਠਾ ਤਾਂ ਫਿਰ ਦਿੱਤਾ ਪਹਿਲਾਂ ਊਂ ਖੰਡ ਖੁੰਡ ਤੇ ਪਤਾਸੇ ਪਤੂਸੇ ਪਾਉਣ ਲੱਗ, ਉਹਦੇ ਨਾਲ ਭਲੂਣ ਹੋ ਗਈ।
ਹਾਂ, ਪੇਠਾ ਪਾਇਆ ਕਰ ਉਹਦੇ ਨਾਲ ਉਤਰ। ਹੂੰ ਹੂੰ ਗੁੜ ਤਾਂ ਨਹੀਂ ਪਾਇਆ?
ਨਾ ਕੁਛ ਨਹੀਂ ਪਾਇਆ।
ਹੂੰ ਹੁਣ ਤੁਹਾਨੂੰ ਹੂੰ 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 ਪੇਠਾ ਨਾ ਉਤਰ ਜੋ।
ਫਿਰ ਉਹ ਬੰਦਿਆਂ ਨੇ ਬੰਦ ਕਰਾਤਾ, ਜਿਹੜੇ ਬੰਦੇ ਨਾ ਉਹ ਵਪਾਰੀ ਵਪੂਰੀ ਇੱਕ ਦੋ ਹੈਗੇ ਸੀ ਬੇਲੀ ਜਿਹਾ, ਪੁੱਛਿਆ, ਉਹ ਕਹਿੰਦੇ ਪੇਠਾ ਪਾ, ਧਨੀਆ ਪੇਠਾ।
ਹਾਂ, ਪੇਠਾ ਨਿੰਮ ਹੋ ਗਿਆ, ਵਧੀਆ ਉਹਦੇ ਨਾਲ ਉਤਰ ਜੂਗੀ।
ਹਾਂ ਹਾਂ ਹਾਂ, ਤੇ
ਤੇ ਝੋਟੀ ਸਕੀਨ ਆ ਮਿੱਤਰੋ, ਪਿੱਠ ਪੁੜੇ ਦੀ ਬਣਤਰ ਚੰਗੀ ਤੇ ਸਾਂਭ ਸੰਭਾਲ ਝੋਟੀ ਆ, ਪਹਿਲੇ ਸੂਏ ਦੇਖੋ ਹਨਾ।
ਬਾਹਲੇ ਚੰਗੇ ਰਵੇ ਦੀ ਆ ਬਾਈ। ਹੁਣ ਅਗਲਾ ਕਹਿੰਦਾ ਤਾਂ ਆਪ ਹਰੇਕ ਦੀ ਆਪਦੀ ਚੀਜ਼ ਨੂੰ ਹੁੰਦਾ।
ਹੂੰ ਬਿਲਕੁਲ। ਇਹਦੀ ਮਾਂ ਆਪਣੇ ਕੋਲ ਹੈਗੀ?
ਇਹਦੀ ਮਾਂ ਜੀ ਚਾਲੀਆਂ ਦਿਨਾਂ ਤੋਂ ਨੇ ਬਣ ਜਾਣਾ ਬਾਰਾਂ ਲੀਟਰ।
ਦੁੱਧ ਕਿੰਨਾ ਕੁ ਸੀ? ਦੁੱਧ ਕਿੰਨਾ ਕੁ ਸੀ? ਬਾਰਾਂ ਲੀਟਰ।
ਹਾਂ, ਮੈਂ ਕਿਹਾ ਨਾਰਮਲ ਆਪਾਂ ਗਰੀਬ ਬੰਦਿਆਂ ਕੋਈ ਵਾਲੇ ਤਕੜੇ ਨਹੀਂ।
ਵਧੀਆ ਨਾਰਮਲ ਖੁਰਾਕ ਦੇ, ਨਾਰਮਲ ਬਾਈ। ਹਾਂ, ਕੋਈ ਬਾਹਲਾ ਨਹੀਂ ਆਇਆ ਵੀ ਉਹ ਪਾਤਾ ਬਾਹ ਪਾਤਾ ਹਨਾ।
ਹਾਂ, ਨਾ ਨਾ ਨਾ, ਬਿਲਕੁਲ ਨਹੀਂ ਐਵੇਂ ਆਪਾਂ ਕਹੀਏ।
ਤੇ ਬਾਈ ਨੇ ਮੇਰੇ ਹਿਸਾਬ ਨਾਲ ਸੂਣ ਤੋਂ ਪਹਿਲਾਂ ਵੀ ਕੋਈ ਦਵਾਈ ਦਿੱਤੀ ਹੋਣੀ ਹਨਾ, ਜਿਵੇਂ ਕੋਈ ਵਿਟਾਮਿਨ ਵਾਲੀ ਦਵਾਈ ਆਉਂਦੀ ਹੈ ਜਾਂ ਰਾਈਟ ਐਚ ਵਗੈਰਾ।
ਕੁਛ ਨਹੀਂ ਦਿੱਤਾ ਬਾਈ। ਆ ਉਹ ਇੱਕ ਦਿੱਤਾ ਸੀ ਅੱਧਾ ਲੀਟਰ, ਸਾਢੇ ਅੱਠ ਸੌ ਦਾ ਆਇਆ ਸੀ ਉਹ।
ਅੱਧਾ ਲੀਟਰ।
ਤੇ ਬਾਕੀ ਬਾਕੀ ਪਾਈ ਸੀ ਸਰੋਂ ਬਾਈ।
ਹੂੰ ਘੱਟੋ ਘੱਟ ਦੋ ਲੀਟਰ ਪਾਇਆ ਕਰੋ, ਅੱਧਾ ਲੀਟਰ ਨਾਲ ਕੁਝ ਹੁੰਦਾ ਨਹੀਂ। ਹਾਂ, ਵੀ ਘਰ ਦੀ ਖੁਰਾਕ ਬਾਤ
ਹਾਂ, ਕਣਕ 'ਚ ਸਰੋਂ ਪਾਈ ਸੀਗੀ ਪੰਦਰਾਂ ਵੀਹ ਕਿਲੋ।
ਦਲਾ ਕੇ ਲੇਟੀ।
ਹਾਂ,
ਹੂੰ ਐਂ ਟੁੱਟੀ ਦਾ ਪੰਡਾ ਪੰਡਾ ਸੋਹਣਾ ਖਰਾ, ਵਧੀਆ ਪਤਲੀ ਕਰ ਦੇਣਾ।
ਉਹ ਬਾਈ ਕਹੇ ਤਾਂ ਮੰਨਦਾ ਨਹੀਂ ਕੋਈ, ਪਰ ਜਿਹੜਾ ਬੰਦਾ ਲੈ ਗਿਆ ਯਾਦ ਕਰੂ।
ਹੂੰ ਤਾਰ ਤੂਰ ਜਮਾ ਸਹੀ।
ਮੈਂ ਕਿਹਾ ਬਿਲਕੁਲ ਆਪਣੀ ਗਰੰਟੀ ਹੈ,
ਹੂੰ ਨੌਂ ਕਿਲੋ ਦੁੱਧ ਆ ਮਿੱਤਰੋ, ਧਾਰ ਧੂਰ ਬਾਈ ਕਹਿੰਦਾ ਓਕੇ ਜਮਾ, ਤਸੱਲੀ ਕਰ ਲਿਓ।
ਬਿਨਾਂ ਸਾਈ ਤੋਂ ਚੋਲੇ ਦੋ ਡੰਗ।
ਭਲੂਣ ਆਈ ਹੋਈ ਆ, ਠੀਕ ਹੈ, ਹੋਰ ਕੁਛ ਨਹੀਂ ਹੋਇਆ।
ਹਾਂ
ਦੋ ਡੰਗ ਚੋ, ਚਾਰ ਡੰਗ ਚੋ, ਠੀਕ ਹੈ।
ਹਾਂਜੀ ਬਿਲਕੁਲ ਯਾਰ, ਉਹ ਵੀ ਆਪਾਂ ਜੇ ਇੱਥੋਂ ਵੀ ਕੋਈ ਲੈਂਦਾ ਲੈ ਜੇ, ਆਪਣੀ ਗਰੰਟੀ ਹੈ।
ਦੁੱਧ ਨੌਂ ਲੀਟਰ ਪੂਰਾ ਜਮਾ। ਹੂੰ ਹਾਂ, ਨਹੀਂ ਨਹੀਂ, ਉਹ ਤਾਂ ਆਪਾਂ ਤਸੱਲੀ ਕਰਕੇ ਲਊਗਾ ਤੇ ਕਰ ਬਿਲਕੁਲ।
ਨਾ ਨਾ ਬਿਲਕੁਲ ਬਾਈ, ਬਾਅਦ ਚ ਵੀ ਆਪਣੀ ਗਰੰਟੀ, ਇਹੋ ਜਿਹੀ ਗੱਲ ਨਹੀਂ ਯਾਰ, ਜਦੋਂ ਆਪਣੀ ਖਰੀ ਹੈ।
ਹੂੰ ਬਿਲਕੁਲ, ਹਾਂ, ਇਹਦਾ ਨੁਕਸਾਨ ਨਹੀਂ ਕੋਈ।
ਨਾ ਯਾਰ, ਫਿਰ ਉਹਦਾ ਕੀ ਹਰਜ ਹੈ ਨਾ, ਤੁਸੀਂ ਆਪ ਸੁਣਿਓ।
ਤੇ ਕਰ ਹਾਂ, ਕਰਨ ਵਾਲਾ ਬਾਈ ਰੇਟ ਦੀ ਗੱਲ ਆ ਜਾਂਦੀ ਜਾਇਜ਼ ਜਮੀ, ਵੇਚਣ ਵਾਲਾ ਕਰਦੇ, ਵੇਚਣ ਵਾਲਾ ਰੇਟ ਕਰੀ ਵੀ ਆਪਾਂ।
ਰੇਟ ਤਾਂ ਬਾਈ ਕਰਦੇ ਜਮਾ ਊਂ ਤਾਂ ਕਰਦੇ ਆਪਾਂ, ਮਤਲਬ ਇੱਕ ਪੈਂਹਠ ਕਰਦੇ ਸੀ, ਆਪਾਂ ਚਾਲੀ ਦੀ ਛੱਡਾਂਗੇ।
ਹਾਂ ਨਾ, ਹੁਣ ਇੱਕ ਲੱਖ ਚਾਲੀ ਹਜ਼ਾਰ ਵੀ ਮੰਨ ਲਾ ਮਾਨਦਾਨ ਹੋ ਜੂ ਮਾੜਾ।
ਹਾਂਜੀ, ਮੁੱਲ ਕੁਛ ਕਰੀ ਚੱਲ ਗਏ, ਕਰ ਦਿਆਂਗੇ ਉਹ ਤੁਹਾਡੇ ਕਹਿਣ ਤੇ ਕੋਈ ਚੱਕਰ।
ਇੱਕ ਲੱਖ ਚਾਲੀ ਹਜ਼ਾਰ ਬਾਈ ਦਾ ਰੇਟ ਜਾਇਜ਼ ਆ। ਤੇ ਝੋਟੀ ਚੰਗੀ ਆ, ਪਹਿਲੇ ਸੂਏ ਆ, ਦੰਦ ਵੀ ਦੋ ਜਾਂ ਚਾਰ ਹੋਣੀ ਆ। ਤੇ ਇਹ ਜਿਹਾ ਬਾਈ ਨੇ ਧਿਆਨ ਨਹੀਂ ਦਿੱਤਾ ਹੋਣਾ ਕਦੇ। ਤੇ ਬਾਕੀ ਚਾਰ ਚਾਰ ਦੰਦ ਆ, ਥੋੜਾ ਜਿਹਾ ਵੱਡੀ ਵੱਡੀ ਹੋ ਕੇ ਸਾਂਭਰੀ ਹੋਈ ਆ, ਕਿਉਂਕਿ ਝੋਟੀ ਦੱਸੀ ਜਾਂਦੀ ਹੈ ਪਹਿਲੇ ਸੂਏ ਆ।
ਚਾਰ ਹੀ ਹੈ, ਚਾਰ ਦੋ ਨਿਕਲ ਕੇ ਦੋ ਡਿੱਗੇ ਵੇ ਹੈ
ਤੇ ਮਗਰ ਕੱਟੀ ਆ, ਨੌਂ ਕਿਲੋ ਦੁੱਧ ਪੂਰਾ ਰੈਡੀ ਆ। ਬਾਕੀ ਬਾਈ ਕਰਨੈਲ ਨਾਲ ਸੰਪਰਕ ਕਰ ਲਿਓ। ਪਿੰਡ ਬਾਈ ਦਾ ਚੋਟੀਆਂ ਫੂਲ ਦੇ ਨਾਲ, ਜ਼ਿਲ੍ਹਾ ਬਠਿੰਡਾ, ਠੀਕ ਆ।
ਫੂਲ ਦੇ ਨਾਲ। ਹਾਂ, ਚਾਰ ਕਿਲੋਮੀਟਰ ਹੈ ਫੂਲ ਤੋਂ।
ਚਾਰ ਕਿਲੋਮੀਟਰ ਫੂਲ ਤੋਂ ਪਿੰਡ ਆ ਬਾਈ ਦਾ। ਇੱਕ ਵਾਰੀ ਕਰਨੈਲ ਨੰਬਰ ਹੋਰ ਬੋਲ ਦੇ।
ਛਿਹੱਤਰ ਬਵੰਜਾ ਚੁਰਾਸੀ ਛਿਆਸੀ ਡਬਲ ਜ਼ੀਰੋ।
ਹੂੰ ਹੂੰ ਇਹ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦੇ ਹੋ, ਤਸੱਲੀ ਕਰ ਸਕਦੇ ਹੋ, ਪੂਰਾ ਜਾਂਚ ਪਰਖ ਕੇ ਫਿਰ ਜਿਹੜੀ ਝੋਟੀ ਹੈ ਖਰੀਦ ਸਕਦੇ ਹੋ। ਬਾਈ ਕੋਲੇ ਵਧੀਆ ਆਮ ਘਰ ਦੀ ਝੋਟੀ ਦਿਖਾਉਣਾ ਇਧਰ ਤੋਰ ਲਾ। ਤੇ ਬਸ ਬਾਈ ਹਜੇ ਲੈ ਕੇ ਹੀ ਪਹੁੰਚੇ ਨੇ, ਘਰੇਲੂ ਮੱਝ ਜਮਾ, ਕੋਈ ਵਪਾਰ ਦਾ ਕੰਮ ਨਹੀਂ, ਕੁਝ ਵੀ ਨਹੀਂਗਾ। ਤੇ ਬਾਕੀ ਤੁਹਾਨੂੰ ਮੱਝ ਦਾ ਕਰੈਕਟਰ ਚੈੱਕ ਕਰੋ ਇੱਕ ਵਾਰੀ, ਥਣਾ ਸਪੇਸ ਮੋਟੇ ਮੋਟੇ ਥਾਨੇ, ਵਧੀਆ ਤਾਜ਼ੀ ਸੂਈ ਹੋਈ ਆ।
ਤੇ ਬਾਕੀ ਆਪਣੇ ਨਾਲ ਬਾਈ ਪ੍ਰਿਤਪਾਲ ਨੇ, ਕਰਦੇ ਆ ਗੱਲਬਾਤ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਪੂਰਾ ਨਾਮ ਦੱਸੀ ਬਾਈ।
ਪ੍ਰਿਤਪਾਲ ਸਿੰਘ ਬਾਈ, ਪਿੰਡ ਘੁੰਮਣ ਕਲਾਂ।
ਪ੍ਰਿਤਪਾਲ ਸਿੰਘ, ਪਿੰਡ ਘੁੰਮਣ ਕਲਾਂ, ਜ਼ਿਲ੍ਹਾ ਅ, ਬਠਿੰਡਾ, ਹਨਾ?
ਹਾਂਜੀ।
ਫਿਰ ਤੇ ਬਾਈ ਇੱਕ ਵਾਰੀ ਨੰਬਰ ਦੱਸ।
ਚੁਰਾਨਵੇਂ ਇੱਕ ਸੌ ਸੱਤਰ ਤੇਈ ਚਾਰ ਸੌ ਸਤੱਤਰ।
ਹੂੰ ਹੂੰ ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈਏ ਤਾਂ ਕਿੰਨਵੇਂ ਸੂਏ ਆ?
ਦੂਜਾ ਸੂਆ ਵੀਰੇ।
ਦੂਜਾ ਸੂਆ।
ਹਾਂਜੀ।
ਕੈ ਦਿਨ ਹੋ ਗਏ ਅੱਜ?
ਅੱਠਵਾਂ ਦਿਨ ਹੈ ਵੀਰੇ।
ਹੂੰ ਥਣ ਥਣ ਬਹੁਤ ਮੋਟਾ ਲੱਗਿਆ ਹਨਾ?
ਹਾਂਜੀ ਬਾਈ।
ਅੱਠ ਦਿਨ ਸੂਈ ਆ ਤੇ ਦੁੱਧ ਬਾਈ?
ਦੁੱਧ ਬਾਰਾਂ ਕਿਲੋ ਹੈ ਬਾਈ।
ਪੂਰਾ ਬਣਾ ਦੇਗਾ?
ਹਾਂ। ਕਹਿ ਹਾਂ, ਬਣਾ ਕੇ।
ਲੈ ਬਾਰਾਂ ਕਿਲੋ ਬਾਈ ਕਹਿੰਦਾ ਦੁੱਧ ਬਣਾ ਦਾਂਗੇ, ਕੋਈ ਚੌਦਾਂ ਨਹੀਂ ਪੰਦਰਾਂ ਨਹੀਂ ਕਿਹਾ। ਪੂਰੀ ਜੈਡ ਬਲੈਕ ਆ, ਮੋਟਾ ਥਣ ਲੱਗਿਆ ਵਧੀਆ ਤੇ ਮਗਰ ਕੱਟੀ ਆ ਹਨਾ?
ਮਗਰ ਕੱਟੀ।
ਮਗਰ ਕੱਟੀ ਆ ਤੇ ਪੂਰੀ ਤਸੱਲੀ ਕਰਕੇ ਜਿਹੜੀ ਫੇਰ ਝੋਟੀ ਤੁਸੀਂ ਖਰੀਦ ਸਕਦੇ ਹੋ। ਕਿੰਨਵੇਂ ਸੂਏ? ਦੂਜੇ ਬਾਈ?
ਦੂਜਾ ਸੂਆ ਵੀਰੇ।
ਤੇ ਪਰ ਤੇ ਬਾਈ ਰੇਟ ਦੀ ਗੱਲ ਐ ਜਾਂਦੀ ਆ।
ਰੇਟ ਤਾਂ ਬਾਈ ਯਾਰ ਭਾਵੇਂ ਦੋ ਮੰਗਾ ਲੈ, ਪਰ ਉਹ ਜਾਇਜ਼ ਆ,
ਹੂੰ ਦੇਣ ਲੈਣ ਹਾਂ ਨਾ ਕਰ ਜਾਇਜ਼, ਹਾਂ ਨਾ।
ਇੱਕ ਚਾਲੀ ਹੈਗਾ।
ਹਾਂ ਨਾ।
ਹਾਂ, ਮਾਨਤਾਨ ਕਰਦੇ ਆ।
ਮਾਨਤਾਨ ਹੋ ਜੂ? ਇੱਕ ਲੱਖ ਤੇ ਚਾਲੀ ਹਜ਼ਾਰ ਬਾਈ ਰੇਟ ਕਰਦਾ, ਮਾਨਤਾਨ ਹੋ ਜੂਗਾ।
ਚਾਲੀ ਹਜ਼ਾਰ।
ਬਾਰਾਂ ਕਿਲੋ ਦੁੱਧ ਆ, ਕੰਡਾ ਲਿਆ ਕੇ ਤੋਲ ਕੇ ਲੈ ਜੀ ਹਨਾ।
ਕੰਡਾ ਨਾ ਨਾਪ ਕੇ ਉਹਦਾ ਪੰਦਰਾਂ ਸੋਲਾਂ ਕਹਾ ਲੈ ਭਾਵੇਂ, ਕਹਿਣ ਨੂੰ ਤਾਂ ਕਿਹਾ ਬਾਰਾਂ ਕਿਲੋ ਜੋਖ ਕੇ ਦੇਵਾਂਗੇ ਜਮਾਂ।
ਹੂੰ ਗੱਪ ਮਾਰਨ ਨੂੰ ਤਾਂ ਨਹੀਂ ਨਹੀਂ ਸਹੀ ਗੱਲ ਆ ਬਾਈ, ਜਮਾ ਕੱਚੇ ਕਿੱਲੇ ਦੀ ਮੱਝ ਹੈਗੀ, ਠੀਕ ਆ। ਤੇ ਬਾਕੀ ਤੁਸੀਂ ਆ ਕੇ ਤਸੱਲੀ ਕਰਕੇ ਪੂਰੀ ਜਾਂਚ ਪਰਖ ਕੇ ਫੇਰ ਖਰੀਦ ਸਕਦੇ ਹੋ। ਇੱਕ ਲੱਖ ਚਾਲੀ ਹਜ਼ਾਰ ਦੀ ਹਾਂ ਨਾ, ਮਾਨਤਾਨ ਹੋ ਜਾਊਗਾ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਇੱਕ ਵਾਰੀ ਐਡਰੈਸ ਹੋਰ ਬੋਲ ਦਿਓ ਬਾਈ।
ਚੁਰਾਨਵੇਂ ਇੱਕ ਸੌ ਸੱਤਰ ਵੀਰੇ, ਤੇਈ ਚਾਰ ਸੌ ਸਤੱਤਰ, ਪਿੰਡ ਘੁੰਮਣ ਕਲਾਂ, ਨਾਂ ਪ੍ਰਿਤਪਾਲ ਹੈ, ਜ਼ਿਲ੍ਹਾ ਬਠਿੰਡਾ।
ਹੂੰ ਪਿੰਡ ਘੁੰਮਣ, ਜ਼ਿਲ੍ਹਾ ਬਠਿੰਡਾ, ਜ਼ਿਲ੍ਹਾ ਬਠਿੰਡਾ ਹਨਾ। ਬਾਕੀ ਤੁਸੀਂ ਬਾਈ ਨੂੰ ਫੋਨ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ।
ਹਾਂਜੀ ਹਾਂ।